ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੁਲਤਾਨਪੁਰ ਦੀ ਧਰਤੀ ਤੇ ਅਨੇਕ ਗਰੀਬਾਂ ਨੂੰ ਦਾਨ ਵੰਡ ਰਹੇ ਨੇ। ਦਾਨ ਵੰਡਦਿਆਂ ਵੰਡਦਿਆਂ ਹਿਸਾਬ ਕਿਤਾਬ ਦੀ ਗੱਲ ਹੋਈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਹਿਸਾਬ ਦਿੱਤਾ ਤਾਂ ਉਹਨਾਂ ਦੇ 135 ਰੁਪਏ ਵੱਧ ਨਿਕਲੇ। ਦੌਲਤ ਖਾਨ ਨੇ ਜਿੱਥੇ 135 ਰੁਪਏ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਦਿੱਤੇ, ਉੱਥੇ 1700 ਰੁਪਏ ਉਹਨਾਂ ਨੂੰ ਹੋਰ ਦਿੱਤੇ। ਉਸ ਸਮੇਂ ਤਾਂ 1700 ਰੁਪਏ ਬੜੀ ਵੱਡੀ ਗੱਲ ਸੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਫੇਰ ਇਸੇ ਤਰ੍ਹਾਂ ਦਾਨ ਕੀਤਾ। ਗੁਰੂ ਸਾਹਿਬ ਨੇ ਆਪਣੇ ਭੈਣ ਜੀ ਨੂੰ ਕਿਹਾ ਕਿ ਜੈ ਰਾਮ ਜੀ ਨੇ ਸਾਡੇ ਤੇ ਸ਼ੰਕਾ ਕੀਤਾ ਹੈ, ਇਸ ਲਈ ਅਸੀਂ ਹੁਣ ਇੱਥੇ ਨਹੀਂ ਰਹਿਣਾ। ਤੁਸੀਂ ਆਪਣਾ ਮੋਦੀਖਾਨਾ ਆਪੇ ਸੰਭੋ। ਬੇਬੇ ਨਾਨਕੀ ਜੀ ਨੇ ਬੜਾ ਬੈਰਾਗ ਕੀਤਾ, ਤੁਸੀਂ ਘਰ ਛੱਡ ਕੇ ਨਾ ਜਾਓ, ਤੁਸੀਂ ਇੱਥੇ ਹੀ ਰਹੋ। ਜੈ ਰਾਮ ਜੀ ਬੜੀ ਨਿਮਰਤਾ ਵਿੱਚ ਆ ਗਏ। ਉਹਨਾਂ ਨੇ ਗੁਰੂ ਸਾਹਿਬ ਦੇ ਚਰਨ ਫੜ ਲਏ। ਉਹ ਰਿਸ਼ਤੇ ਵਿੱਚ ਗੁਰੂ ਸਾਹਿਬ ਦੇ ਜੀਜਾ ਜੀ ਸਨ। ਉਹ ਗੁਰੂ ਸਾਹਿਬ ਨੂੰ ਨਿਮਰਤਾ ਵਿੱਚ ਕਹਿਣ ਲੱਗੇ, ਮਹਾਰਾਜ, ਤੁਸੀਂ ਘਰ ਵਿੱਚ ਰਹੋ। ਜੈ ਰਾਮ ਜੀ ਦੀ ਬੜੀ ਅੱਛੀ ਅਵਸਥਾ ਸੀ, ਪਰ ਨਿੰਦਕਾਂ ਤੇ ਚੁਗਲਾਂ ਨੇ ਉਹਨਾਂ ਦੀ ਅਵਸਥਾ ਖਰਾਬ ਕਰ ਦਿੱਤੀ। ਭਾਈ ਬਾਲਾ ਜੀ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਇੱਥੋਂ ਦੀ ਨਾ ਜਾਓ। ਤਾਂ ਗੁਰੂ ਸਾਹਿਬ ਨੇ ਭਾਈ ਬਾਲਾ ਜੀ ਦੀ ਬੇਨਤੀ ਸੁਣ ਲਈ, ਉਹਨਾਂ ਦੀ ਬੇਨਤੀ ਪ੍ਰਵਾਨ ਕਰ ਲਈ। ਫੇਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਉੱਥੇ ਹੀ ਰਹੇ। ਹੁਣ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਗਾਈ ਦਾ ਪ੍ਰਸੰਗ ਅਸੀਂ ਸਰਵਣ ਕਰੀਏ ਜੀ। ਬੜੇ ਪ੍ਰੇਮ ਨਾਲ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਜੀ ਤੇ ਕਥਾ ਸਰਵਣ ਕਰੀਏ ਜੀ। ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰਿਸ਼ਤੇ ਵਾਸਤੇ ਪੱਖੋ ਕੇ ਰੰਧਾਵਿਆਂ ਨੇ ਲਾਗੀ ਭੇਜਿਆ ਕਿ ਜਾ ਕੇ ਕਹਿ ਦਿਓ, ਅਸੀਂ ਸਗਾਈ ਕਰਨ ਨੂੰ ਤਿਆਰ ਹਾਂ, ਸਾਡੇ ਵੱਲੋਂ ਰਿਸ਼ਤਾ ਪੱਕਾ ਹੈ। ਲਾਗੀ ਨੇ ਆ ਕੇ ਪੁੱਛਿਆ, ਇੱਥੇ ਜੈ ਰਾਮ ਜੀ ਦਾ ਘਰ ਕਿਹੜਾ ਹੈ? ਸੁਲਤਾਨਪੁਰ ਵਿੱਚ ਆ ਕੇ ਲਾਗੀ ਪੁੱਛਣ ਲੱਗਾ, ਇੱਥੇ ਜੈ ਰਾਮ ਜੀ ਦਾ ਘਰ ਕਿਹੜਾ ਹੈ? ਜੈ ਰਾਮ ਜੀ ਦੇ ਘਰ ਆ ਕੇ ਭੈਣ ਨਾਨਕੀ ਜੀ ਨੇ ਉਸ ਮਨੁੱਖ ਨੂੰ ਪੁੱਛਿਆ, ਬਈ ਤੂੰ ਕੌਣ ਹੈ? ਤਾਂ ਉਹ ਕਹਿਣ ਲੱਗਾ, ਮੈਂ ਸ਼੍ਰੀ ਨਾਨਕ ਜੀ ਦਾ ਰਿਸ਼ਤਾ ਪੱਕਾ ਕਰਨ ਵਾਸਤੇ ਆਇਆ। ਤਾਂ ਭੈਣ ਨਾਨਕੀ ਜੀ ਬੜੇ ਖੁਸ਼ ਹੋਏ। ਉਹਨਾਂ ਨੇ ਹਰ ਇਸਤਰੀ ਨੂੰ ਸੱਦ ਕੇ ਆਖਿਆ, ਸਾਡੇ ਘਰ ਵਿੱਚ ਆ ਕੇ ਖੁਸ਼ੀ ਦੇ ਗੀਤ ਗਾਓ, ਮੇਰੇ ਭਰਾ ਦਾ ਰਿਸ਼ਤਾ ਪੱਕਾ ਹੋ ਗਿਆ ਹੈ। ਇਸਤਰੀਆਂ ਆਈਆਂ, ਉਹਨਾਂ ਨੇ ਰੀਤੀ ਅਨੁਸਾਰ ਖੁਸ਼ੀ ਮਨਾਈ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਜੈ ਰਾਮ ਜੀ ਨੂੰ ਖਬਰ ਮਿਲੀ। ਫਿਰ ਉਹਨਾਂ ਨੇ ਬੜੇ ਰਿਸ਼ਤੇਦਾਰ ਆਪਣੇ ਘਰ ਸੱਦੇ। ਉਹਨਾਂ ਨੂੰ ਸੱਦ ਕੇ ਉਹ ਕਹਿਣ ਲੱਗੇ, ਆਓ ਖੁਸ਼ੀ ਮਨਾਈਏ, ਨਾਨਕ ਜੀ ਦਾ ਰਿਸ਼ਤਾ ਹੋਇਆ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਹੈ ਕਿ ਜਿਹੜਾ ਲਾਗੀ ਆਇਆ ਹੋਇਆ ਸੀ, ਉਹਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਤਿਲਕ ਲਗਾਇਆ ਤੇ ਰਿਸ਼ਤਾ ਪੱਕਾ ਕਰ ਦਿੱਤਾ। ਘਰ ਦਾ ਬੜਾ ਸੋਹਣਾ ਮਾਹੌਲ ਬਣ ਗਿਆ। ਲੋਕ ਆ ਕੇ ਖੁਸ਼ੀਆਂ ਦੇ ਗੀਤ ਗਾਉਣ ਲੱਗੇ। ਘਰ ਵਿੱਚ ਛਕਣ ਛਕਾਉਣ ਵਾਲੇ ਪਦਾਰਥ ਬਣ ਰਹੇ ਹੈ, ਪਕੌੜੇ ਬਣ ਰਹੇ ਨੇ, ਸਾਰੇ ਛਕ ਰਹੇ ਨੇ, ਬੜਾ ਆਨੰਦ ਮਨਾ ਰਹੇ ਨੇ।
ਇਸ ਤਰ੍ਹਾਂ ਸੁਲਤਾਨਪੁਰ ਦੇ ਵਿੱਚ ਬੜਾ ਉਤਸ਼ਾਹ ਬਣ ਗਿਆ। ਉਹਨਾਂ ਦੇ ਭੈਣ ਜੀ ਨੇ ਛਕਣ ਛਕਾਉਣ ਵਾਲੇ ਪਦਾਰਥਾਂ ਦੀ ਕਮੀ ਨਹੀਂ ਛੱਡੀ। ਮਠਿਆਈਆਂ ਬਣ ਰਹੀਆਂ ਨੇ, ਪਕੌੜੇ ਨਿਕਲ ਰਹੇ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਰਿਸ਼ਤਾ ਹੋਇਆ, ਸੁਲਤਾਨਪੁਰ ਦੇ ਵਿੱਚ ਬੜਾ ਉਤਸ਼ਾਹ ਹੈ। ਤੇ ਜੈਰਾਮ ਜੀ ਨੇ ਇੱਕ ਬੰਦਾ ਭੇਜਿਆ ਕਿ ਜਾਓ, ਮਹਿਤਾ ਕਾਲੂ ਜੀ ਨੂੰ ਦੱਸ ਕੇ ਆਓ, ਤੇ ਉਹਨਾਂ ਨੇ ਉਸ ਨੂੰ ਤਲਵੰਡੀ ਭੇਜਿਆ। ਉਹ ਬੰਦਾ ਗਿਆ ਤੇ ਜਾ ਕੇ ਉਸਨੇ ਮਹਿਤਾ ਕਾਲੂ ਜੀ ਦਾ ਘਰ ਲੱਭਿਆ। ਘਰ ਵਿੱਚ ਉਹਨਾਂ ਦੇ ਮਾਤਾ ਜੀ ਸੀ, ਉਹਨਾਂ ਦੇ ਪਿਤਾ ਜੀ ਨਹੀਂ ਸੀ। ਤਾਂ ਉਹ ਕਹਿਣ ਲੱਗਿਆ, ਤੁਹਾਨੂੰ ਵਧਾਈ ਹੋਵੇ, ਤੁਹਾਡੇ ਪੁੱਤਰ ਦਾ ਰਿਸ਼ਤਾ ਪੱਕਾ ਹੋ ਗਿਆ। ਤਾਂ ਮਾਤਾ ਜੀ ਛੇਤੀ ਭੱਜ ਕੇ ਅੰਦਰ ਗਏ ਤੇ ਮਿਠਾਈ ਲੈ ਕੇ ਆਏ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਮਾਤਾ ਜੀ ਨੇ ਉਸ ਨੂੰ ਖੁੱਲ੍ਹੀ ਮਿਠਾਈ ਛਕਾਈ। ਮਾਤਾ ਜੀ ਨੇ ਉਸ ਦਾ ਮੁਖ ਮਿਠਾਈ ਨਾਲ ਭਰ ਦਿੱਤਾ ਤੇ ਉਸ ਨੂੰ ਸਰੋਪਾ ਦਿੱਤਾ ਤੇ ਨਾਲ 5 ਪੈਸੇ ਦਿੱਤੇ, ਕਿਉਂਕਿ ਜਿਹੜਾ ਖੁਸ਼ੀ ਦੀ ਖਬਰ ਸੁਣਾਵੇ ਉਹਨੂੰ ਘਰੋਂ ਖਾਲੀ ਨਹੀਂ ਤੋਰੀਦਾ, ਤੇ ਉਹਦਾ ਬੜਾ ਸਨਮਾਨ ਕੀਤਾ। ਤਾਂ ਉਸੇ ਵੇਲੇ ਮਾਤਾ ਜੀ ਨੇ ਇਸਤਰੀਆਂ ਨੂੰ ਸੱਦਿਆ। ਉਹ ਉਹਨਾਂ ਨੂੰ ਕਹਿਣ ਲੱਗੇ, ਆ ਕੇ ਸਾਡੇ ਘਰ ਵਿੱਚ ਖੁਸ਼ੀ ਦੇ ਗੀਤ ਗਾਓ, ਮੇਰੇ ਪੁੱਤਰ ਦਾ ਰਿਸ਼ਤਾ ਪੱਕਾ ਹੋ ਗਿਆ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਜਦੋਂ ਗੁਰੂ ਸਾਹਿਬ ਦੇ ਪਿਤਾ ਮਹਿਤਾ ਕਾਲੂ ਜੀ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਦਾ ਰਿਸ਼ਤਾ ਪੱਕਾ ਹੋ ਗਿਆ, ਜਿੱਦਾਂ ਮੋਰ ਬੱਦਲਾਂ ਨੂੰ ਦੇਖ ਕੇ ਖੁਸ਼ ਹੁੰਦਾ ਹੈ, ਉੱਦਾਂ ਹੀ ਮਹਿਤਾ ਕਾਲੂ ਜੀ ਖੁਸ਼ ਹੋ ਰਹੇ ਹੈ। ਗੁਰੂ ਸਾਹਿਬ ਦੇ ਰਿਸ਼ਤੇ ਬਾਰੇ ਸੁਣ ਕੇ ਮਹਿਤਾ ਕਾਲੂ ਜੀ ਬੜੇ ਖੁਸ਼ ਹੋਏ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਹੈ ਕਿ ਮਹਿਤਾ ਕਾਲੂ ਜੀ ਦੇ ਘਰੋਂ ਗੀਤਾਂ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ ਤੇ ਮੰਗਣ ਵਾਲੇ ਵੀ ਉਸ ਘਰ ਵਿੱਚ ਪਹੁੰਚਣ ਲੱਗ ਪਏ। ਤੇ ਫਿਰ ਮਹਿਤਾ ਕਾਲੂ ਜੀ ਨੇ ਖੁੱਲ੍ਹੀ ਮਾਇਆ ਦਿੱਤੀ। ਮਹਿਤਾ ਕਾਲੂ ਜੀ ਦੇ ਘਰ ਖੁਸ਼ੀਆਂ ਦੇ ਗੀਤ ਗਾਏ ਜਾ ਰਹੇ ਹੈ। ਉਹਨਾਂ ਦਾ ਵਿਹੜਾ ਜੀਆਂ ਨਾਲ ਭਰ ਗਿਆ। ਉਹਨਾਂ ਦੇ ਰਿਸ਼ਤੇਦਾਰ ਆਏ, ਗਲੀ ਵਾਲੇ ਆਏ। ਕੋਈ ਕੋਈ ਹੈ ਜਿਹੜਾ ਇਹ ਸੋਚ ਕੇ ਗੀਤ ਗਾ ਰਿਹਾ ਹੈ ਕਿ ਗੁਰੂ ਸਾਹਿਬ ਕਰਤਾਰ ਹਨ, ਉਹ ਆਪ ਪਰਮੇਸ਼ਵਰ ਨੇ। ਕੋਈ ਕੋਈ ਇਸ ਭਾਵਨਾ ਦੇ ਨਾਲ ਗੀਤ ਗਾ ਰਿਹਾ ਹੈ। ਇਸ ਤਰੀਕੇ ਨਾਲ ਧਰਮ ਦਾ ਸੰਬੰਧ ਬੇਦੀਆਂ ਦੀ ਕੁਲ ਵਿੱਚ ਹੋਇਆ। ਜਿਹੜਾ ਵਿਆਹ ਹੈ ਉਹ ਇੱਕ ਧਰਮ ਦਾ ਸੰਬੰਧ ਹੈ। ਇੱਕ ਪਰਿਵਾਰ ਬੇਦੀਆਂ ਦੀ ਕੁਲ ਵਿੱਚ ਹੋਰ ਜੁੜ ਗਿਆ। ਲੋਕ ਤਾਂ ਇਹ ਕਹਿੰਦੇ ਹੈ ਕਿ ਇੱਕ ਪਰਿਵਾਰ ਸਾਡੇ ਨਾਲ ਹੋਰ ਜੁੜ ਗਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਬੇਦੀਆਂ ਨੂੰ ਤਾਰ ਦਿੱਤਾ ਹੋਇਆ। ਮਹਿਤਾ ਕਾਲੂ ਜੀ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਨਕਿਆਂ ਨੂੰ ਖਬਰ ਭੇਜੀ। ਸਾਰੇ ਖਬਰ ਸੁਣ ਕੇ ਤਲਵੰਡੀ ਵਿੱਚ ਆ ਗਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਨਾ ਜੀ ਦਾ ਨਾਮ ਹੈ ਰਾਮਾ ਜੀ। ਉਹ ਗੁਰੂ ਸਾਹਿਬ ਨੂੰ ਆਪਣਾ ਦੋਹਤਰਾ ਸਮਝਦੇ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦਾ ਦੋਹਤਰਾ ਕਰਤਾਰ ਦਾ ਰੂਪ ਹੈ, ਉਹ ਆਪ ਪਰਮੇਸ਼ਵਰ ਹੈ। ਉਹ ਦੋਹਤਰੇ ਦੀ ਸਗਾਈ ਸੋਚ ਕੇ ਛੇਤੀ ਨਾਲ ਆ ਗਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਮਾਮਾ ਜੀ ਆਏ, ਉਹਨਾਂ ਦਾ ਨਾਮ ਹੈ ਭਾਈ ਕ੍ਰਿਸ਼ਨਾ ਜੀ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਨਾਨੀ ਜੀ ਦਾ ਨਾਮ ਹੈ ਮਾਤਾ ਭਰਾਈ ਜੀ। ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਉਸ ਵਿੱਚ ਗੁਰੂ ਸਾਹਿਬ ਦੇ ਦਾਦੀ ਦਾਦਾ ਤੇ ਨਾਨੇ ਨਾਨੀ ਦਾ ਵੀ ਨਾਮ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਾਦਾ ਜੀ ਦਾ ਨਾਮ ਸੀ ਸ਼ਿਵਰਾਮ ਜੀ ਤੇ ਦਾਦੀ ਜੀ ਦਾ ਨਾਮ ਸੀ ਬਨਾਰਸੀ ਜੀ। ਨਾਨਾ ਜੀ ਦਾ ਨਾਮ ਹੈ ਰਾਮਾ ਜੀ ਤੇ ਨਾਨੀ ਜੀ ਦਾ ਨਾਮ ਹੈ ਭਰਾਈ ਜੀ। ਮਾਮੇ ਦਾ ਨਾਮ ਹੈ ਕ੍ਰਿਸ਼ਨਾ ਜੀ ਤੇ ਚਾਚੇ ਦਾ ਨਾਮ ਹੈ ਲਾਲੂ ਜੀ। ਇਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰਿਸ਼ਤੇਦਾਰਾਂ ਦਾ ਨਾਮ ਹੈ। ਗੁਰੂ ਸਾਹਿਬ ਦੇ ਨਾਨੀ ਜੀ ਆਏ ਹੋਏ ਨੇ ਮਾਤਾ ਭਰਾਈ ਜੀ। ਸਾਰੇ ਸ਼ਗਨਾਂ ਦਾ ਸਮਾਂ ਜਾਣ ਕੇ ਤਲਵੰਡੀ ਵਿੱਚ ਪਹੁੰਚ ਗਏ। ਸਾਰਿਆਂ ਨੇ ਮਿਲ ਕੇ ਖੂਬ ਪਦਾਰਥ ਛਕੇ। ਮਾਤਾ ਤ੍ਰਿਪਤਾ ਜੀ ਨੇ ਮਿਠਾਈਆਂ ਬਣਾ ਕੇ ਰੱਖੀਆਂ। ਸਾਰੇ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਤੇ ਬੜਾ ਉਤਸ਼ਾਹ ਕਰਦੇ। ਬੇਦੀਆਂ ਦੀ ਰੀਤ ਸਾਰਾ ਪਰਿਵਾਰ ਇਕੱਠਾ ਹੋ ਕੇ ਕਰ ਰਿਹਾ ਹੈ। ਸਾਰੇ ਮਿਲ ਕੇ ਉਤਸ਼ਾਹ ਕਰਦੇ ਹੈ ਤੇ ਮਹਿਤਾ ਕਾਲੂ ਜੀ ਕਹਿਣ ਲੱਗੇ, ਤਲਵੰਡੀ ਖੁਸ਼ੀ ਮਨਾਈ ਜਾਣੀ ਹੈ ਕਿ ਸੁਲਤਾਨਪੁਰ ਵੀ ਜਾਣਾ ਹੈ? ਉੱਥੋਂ ਦੀ ਤਿਆਰੀ ਕਰੋ, ਸਾਰੇ ਸੁਲਤਾਨਪੁਰ ਚਲੀਏ। ਉੱਥੇ ਜਾ ਕੇ ਰੁਪਈਆਂ ਦੀ ਥੈਲੀ ਖਰਚੀਏ, ਜਾ ਕੇ ਉੱਥੇ ਖੁਸ਼ੀਆਂ ਮਨਾਈਏ। ਛੇਤੀ ਚੱਲੋ, ਗੱਡਿਆਂ ਵਿੱਚ ਬੈਠੋ, ਅਸੀਂ ਸੁਲਤਾਨਪੁਰ ਜਾਣਾ ਹੈ। ਇਹ ਸੁਣ ਕੇ ਸਾਰਿਆਂ ਨੇ ਸਾਜੋ ਸਮਾਨ ਇਕੱਠਾ ਕੀਤਾ ਤੇ ਵੱਡੇ ਦੋ ਬਲਦ ਗੱਡੇ ਨੂੰ ਜੋਤ ਦਿੱਤੇ। ਉਸ ਗੱਡੇ ਤੇ ਸਮਾਨ ਰੱਖਿਆ ਗੁਰੂ ਸਾਹਿਬ ਦੇ ਕੋਲ ਲੈ ਕੇ ਜਾਣ ਵਾਸਤੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਨੇ ਵੀ ਤਿਆਰੀ ਕੀਤੀ ਤੇ ਗੁਰੂ ਸਾਹਿਬ ਦੇ ਚਾਚਾ ਜੀ ਨੇ ਵੀ ਤਿਆਰੀ ਕੀਤੀ। ਜਿਹੜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਾਚਾ ਜੀ ਸਨ, ਉਹ ਗੁਰੂ ਸਾਹਿਬ ਨੂੰ ਸਮਝਦੇ ਸਨ। ਉਹਨਾਂ ਦੀਆਂ ਅੱਖਾਂ ਨਮ ਨੇ ਕਿ ਅੱਜ ਅਸੀਂ ਜਗਤ ਦੇ ਤਾਰਨਹਾਰ ਦਾ ਰਿਸ਼ਤਾ ਦੇਖਣ ਚੱਲੇ ਹਾਂ। ਉਹ ਆਪਣੀ ਸ਼ਰਧਾ ਵਿੱਚ ਆ ਕੇ ਤਿਆਰੀਆਂ ਕਰਨ ਲੱਗੇ। ਗੁਰੂ ਸਾਹਿਬ ਦੇ ਚਾਚਾ ਜੀ ਵਿੱਚ ਦਰਸ਼ਨਾਂ ਦੀ ਲਾਲਸਾ ਜਾਗੀ ਹੈ। 12 ਜਾਣੇ ਇਕੱਠੇ ਹੋਏ। ਗੁਰੂ ਸਾਹਿਬ ਜੀ ਦੇ ਮਾਮਾ ਜੀ, ਚਾਚਾ ਜੀ, ਨਾਨਾ ਜੀ, ਨਾਨੀ ਜੀ ਤੇ ਹੋਰ ਰਿਸ਼ਤੇਦਾਰ ਸਾਰੇ ਬੜੇ ਸੁੱਖ ਮਨਾ ਰਹੇ ਹੈ ਕਿ ਅਸੀਂ ਗੁਰੂ ਸਾਹਿਬ ਦੀ ਸਗਾਈ ਵੇਖਾਂਗੇ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਮਹਿਤਾ ਕਾਲੂ ਜੀ ਰਾਏ ਬੁਲਾਰ ਜੀ ਦੇ ਘਰ ਗਏ। ਉਹਨਾਂ ਨੇ ਰਾਏ ਬੁਲਾਰ ਨੂੰ ਇਸ ਤਰ੍ਹਾਂ ਆਖਿਆ, ਮੇਰਾ ਪੁੱਤਰ ਨਾਨਕ ਤੁਹਾਡਾ ਸੇਵਕ ਹੈ। ਅੱਜ ਉਹਨਾਂ ਨੇ ਸੱਦਾ ਭੇਜਿਆ ਹੈ, ਉੱਥੇ ਸਗਾਈ ਹੋਣੀ ਹੈ, ਤੁਹਾਨੂੰ ਵਧਾਈ ਹੋਵੇ। ਉੱਥੇ ਜਾ ਕੇ ਖੁੱਲ੍ਹੀ ਮਾਇਆ ਖਰਚ ਕੇ ਆਵਾਂਗੇ। ਹੁਣ ਅਸੀਂ ਜਾਈਏ ਤੇ ਸਾਨੂੰ ਆਗਿਆ ਦਿਓ ਕਿ ਗੁਰੂ ਸਾਹਿਬ ਦੀ ਸਗਾਈ ਕਰਕੇ ਆਈਏ। ਤਾਂ ਰਾਏ ਬੁਲਾਰ ਜੀ ਕਹਿਣ ਲੱਗੇ, ਮੇਰੀ ਗੱਲ ਧਿਆਨ ਨਾਲ ਸੁਣ। ਇਹ ਗੱਲ ਤੂੰ ਬੜੀ ਗਲਤ ਕਹੀ ਹੈ। ਤੁਸੀਂ ਆਖਿਆ ਨਾਨਕ ਮੇਰਾ ਸੇਵਕ ਹੈ। ਉਹ ਮੇਰਾ ਸੇਵਕ ਨਹੀਂ, ਉਹ ਮੇਰੇ ਮਾਲਕ ਨੇ। ਰਾਏ ਬੁਲਾਰ ਨਗਰ ਦਾ ਰਾਜਾ ਸੀ, ਪਰ ਉਹਦੇ ਵਿੱਚ ਗੁਰੂ ਸਾਹਿਬ ਦੇ ਪ੍ਰਤੀ ਬੜੀ ਸ਼ਰਧਾ ਸੀ।
ਮੈਂ ਤਾਂ ਧੰਨ ਗੁਰੂ ਨਾਨਕ ਦਾ ਇੱਕ ਮਾਮੂਲੀ ਜਿਹਾ ਸੇਵਕ ਹਾਂ। ਮੈਂ ਉਹਨਾਂ ਦਾ ਮਾਲਕ ਨਹੀਂ, ਉਹ ਮੇਰੇ ਮਾਲਕ ਨੇ। ਰਾਏ ਬੁਲਾਰ ਜੀ ਕਹਿਣ ਲੱਗੇ, ਮੇਰੀ ਤੇ ਇਹੀ ਮੰਗ ਹੈ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੇਰੇ ਤੇ ਮਿਹਰ ਦੀ ਦ੍ਰਿਸ਼ਟੀ ਪਾਣ। ਤੂੰ ਕਹਿੰਦਾ ਉਹ ਮੇਰੇ ਸੇਵਕ ਨੇ, ਪਰ ਮੈਂ ਤਾਂ ਉਹਨਾਂ ਦਾ ਸੇਵਕ ਹਾਂ। ਅੱਜ ਤੋਂ ਬਾਅਦ ਇਹ ਗੱਲ ਨਾ ਕਹੀਂ। ਹੁਣ ਤਾਂ ਤੂੰ ਅਣਜਾਣ ਪੁਰਸ਼ਾਂ ਵਾਂਗੂ ਕਹਿ ਦਿੱਤਾ, ਪਰ ਅੱਜ ਤੋਂ ਬਾਅਦ ਇਹ ਗੱਲ ਸੁਣ ਲੈ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਉੱਚਾ ਰੱਖਣਾ ਹੈ ਤੇ ਮੈਨੂੰ ਨੀਵਾਂ ਰੱਖਣਾ ਹੈ। ਰਾਏ ਬੁਲਾਰ ਜੀ ਕਹਿਣ ਲੱਗੇ, ਇਹ ਠੀਕ ਹੈ ਕਿ ਤੁਸੀਂ ਉਸ ਨੂੰ ਆਪਣਾ ਪੁੱਤਰ ਜਾਣ ਕੇ ਉਹਨਾਂ ਦੀ ਮਹਿਮਾ ਨੂੰ ਨਹੀਂ ਸਮਝਦੇ, ਪਰ ਤੁਸੀਂ ਮੈਨੂੰ ਪੁੱਛੋ, ਤਿੰਨਾਂ ਲੋਕਾਂ ਵਿੱਚ ਤੁਹਾਡੇ ਪੁੱਤਰ ਦਾ ਹੁਕਮ ਚੱਲਦਾ ਹੈ। ਜਾ ਸੁਲਤਾਨਪੁਰ ਵਿੱਚ ਜਾ ਤੇ ਉੱਥੇ ਜਾ ਕੇ ਮਾਇਆ ਦੀ ਥੈਲੀ ਖਰਚ, ਪਰ ਇੱਕ ਗੱਲ ਸੁਣ ਲੈ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮਾੜੇ ਬੋਲ ਨਹੀਂ ਬੋਲਣੇ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਹੈ ਕਿ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਜੀ ਦੀ ਗੱਲ ਸੁਣ ਕੇ ਇਸ ਤਰ੍ਹਾਂ ਆਖਿਆ, ਤੁਸੀਂ ਸ਼ੰਕਾ ਨਾ ਕਰੋ, ਇਸ ਵਾਰੀ ਜਾ ਕੇ ਮੈਂ ਉਹਨਾਂ ਨੂੰ ਕੁਝ ਨਹੀਂ ਕਵਾਂਗਾ। ਤੁਸੀਂ ਚੰਗਾ ਮੈਨੂੰ ਚੰਗੀ ਮੱਤ ਦੇ ਦਿੱਤੀ। ਤੁਸੀਂ ਮੈਨੂੰ ਆਗਿਆ ਦਿਓ ਕਿ ਖੁਸ਼ੀ-ਖੁਸ਼ੀ ਜਾਈਏ ਤੇ ਰਾਜੀ ਖੁਸ਼ੀ ਕੰਮ ਕਰਕੇ ਵਾਪਿਸ ਆਈਏ। ਰਾਏ ਬੁਲਾਰ ਜੀ ਕਹਿਣ ਲੱਗੇ, ਮੈਨੂੰ ਪਤਾ ਹੈ ਤੂੰ ਆਪਣੀ ਗੱਲ ਭੁੱਲ ਜਾਂਦਾ ਹੈ, ਜਾ ਕੇ ਤੂੰ ਕੋਈ ਨਾ ਕੋਈ ਮਾੜੀ ਗੱਲ ਕਹਿ ਹੀ ਦੇਣੀ ਹੈ। ਇਸ ਲਈ ਮੈਂ ਕਹਿ ਰਿਹਾ ਕਿ ਹੁਣ ਖੁਸ਼ੀਆਂ ਦੇ ਸਮੇਂ ਵਿੱਚ ਜਾ ਰਹੇ ਹੋ, ਉਹਨਾਂ ਨੂੰ ਕੋਈ ਮਾੜਾ ਬੋਲ ਨਹੀਂ ਬੋਲਣਾ। ਤੁਸੀਂ ਮੇਰੇ ਸਾਹਮਣੇ ਕੋਈ ਡਰ ਨਹੀਂ ਰੱਖਦੇ ਤਾਂ ਮੇਰੇ ਪਿੱਛੋਂ ਕੀ ਡਰ ਰੱਖਣਾ ਹੈ? ਜਦੋਂ ਮੈਂ ਸਾਹਮਣੇ ਕਹਿੰਦਾ ਸੀ ਕਿ ਕੁਝ ਨਾ ਕਹਿ, ਤੁਸੀਂ ਉਦੋਂ ਕਹਿੰਦੇ ਹੁੰਦੇ ਸੀ। ਰਾਏ ਬੁਲਾਰ ਜੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਲ ਬੜਾ ਪਿਆਰ ਕਰਦੇ ਸਨ। ਮਹਿਤਾ ਕਾਲੂ ਜੀ ਕਹਿਣ ਲੱਗੇ, ਰਾਏ ਜੀ ਮੇਰੀ ਗੱਲ ਸੁਣੋ, ਤੁਸੀਂ ਮੇਰੇ ਲਈ ਰੱਬ ਦੀ ਥਾਂ ਹੋ, ਮੈਂ ਤੁਹਾਡੇ ਅਧੀਨ ਨੌਕਰੀ ਕਰਦਾ, ਮੈਂ ਤੁਹਾਡੀ ਗੱਲ ਕਿਵੇਂ ਮੋੜਾਂ? ਮੇਰੇ ਕਿਹੜੇ 7-8 ਪੁੱਤਰ ਨੇ, ਮੇਰਾ ਇੱਕੋ ਇੱਕ ਪੁੱਤਰ ਹੈ, ਉਹਨੂੰ ਮਾੜਾ ਕਿਉਂ ਮੈਂ ਆਖਾਂ? ਰਾਏ ਬੁਲਾਰ ਜੀ ਕਹਿਣ ਲੱਗੇ, ਜਾ, ਖੁਦਾ ਤੇਰਾ ਭਲਾ ਕਰੇ, ਜਾਓ ਆਪਣਾ ਕਾਰਜ ਕਰਕੇ ਆਓ, ਤੁਹਾਡਾ ਕਾਰਜ ਸਫਲ ਹੋਏ ਜਿਸ ਕਾਰਜ ਵਾਸਤੇ ਤੁਸੀਂ ਚੱਲੇ ਹੋ। ਮੇਰੇ ਵੱਲੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪਿਆਰ ਕਰਨਾ। ਰਾਏ ਬੁਲਾਰ ਜੀ ਕਹਿਣ ਲੱਗੇ, ਜਾ ਕੇ ਮੇਰੇ ਵੱਲੋਂ ਉਹਨਾਂ ਨੂੰ ਮੱਥਾ ਟੇਕਣਾ, ਜਾ ਕੇ ਬੜੀ ਬੰਦਗੀ ਕਰਿਓ, ਨਮਸਕਾਰ ਕਰਿਓ, ਸਤਿਕਾਰ ਕਰਿਓ, ਉਹਨਾਂ ਦੀ ਬੇਅਦਬੀ ਨਾ ਕਰਨਾ। ਮਹਿਤਾ ਕਾਲੂ ਜੀ ਆਗਿਆ ਲੈ ਕੇ ਘਰ ਵਿੱਚ ਆ ਗਏ। ਸਾਰੇ ਇੱਕ ਛਕੜੇ ਤੇ ਸਵਾਰ ਹੋ ਗਏ। ਸਾਰੇ ਖੁਸ਼ੀ-ਖੁਸ਼ੀ ਨਾਲ ਜਿੱਥੇ-ਜਿੱਥੇ ਜਗ੍ਹਾ ਮਿਲੀ ਉੱਥੇ ਬੈਠ ਗਏ ਤੇ ਸੁਲਤਾਨਪੁਰ ਸਾਹਿਬ ਨੂੰ ਚੱਲ ਪਏ। ਰਸਤੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਾਸਤੇ ਬੜਾ ਪਿਆਰ ਪੈਦਾ ਹੋ ਰਿਹਾ ਹੈ। ਸਾਰਿਆਂ ਨੂੰ ਖਿੱਚ ਪੈ ਰਹੀ ਹੈ ਕਿ ਜਲਦੀ ਜਾਈਏ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮਿਲੀਏ। ਬੜਾ ਸਮਾਨ ਗੱਦੇ ਉੱਤੇ ਲੱਦਿਆ ਹੋਇਆ ਹੈ। ਰਸਤੇ ਵਿੱਚ ਛੇਤੀ ਛੇਤੀ ਤੁਰੀ ਜਾਂਦੇ ਹੈ। ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਲਿਆ।
ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਭਾਈ ਮਰਦਾਨਾ ਜੀ ਦੇ ਭਾਗ ਜਾਗ ਗਏ ਐ। 12 ਜਣੇ ਬੈਠ ਕੇ ਸੁਲਤਾਨਪੁਰ ਨਗਰ ਵਿੱਚ ਆਏ ਨੇ ਤੇ ਵਧਾਈ ਦਿੰਦੇ ਐ। ਸਾਰੇ ਗੱਡੀਆਂ ਤੋਂ ਉਤਰੇ। ਮਹਿਤਾ ਕਾਲੂ ਜੀ ਨੇ ਨਵੇਂ ਕੱਪੜੇ ਪਾਏ ਐ। ਉਹ ਜੈਰਾਮ ਜੀ ਦੇ ਘਰ ਵਿੱਚ ਗਏ ਤੇ ਵਧਾਈਆਂ ਦਿੱਤੀਆਂ। ਬੇਬੇ ਨਾਨਕੀ ਜੀ ਸਾਰਿਆਂ ਨੂੰ ਬੜੇ ਪਿਆਰ ਨਾਲ ਮਿਲੇ। ਮਾਤਾ ਤ੍ਰਿਪਤਾ ਜੀ ਆਪਣੀ ਪੁੱਤਰੀ ਨੂੰ ਮਿਲੇ ਤੇ ਉਹਨਾਂ ਦੇ ਸਿਰ ਤੇ ਹੱਥ ਫੇਰਿਆ। ਸਾਰਿਆਂ ਨੇ ਇੱਕ ਦੂਜੇ ਨੂੰ ਮਿਲ ਕੇ ਖੁਸ਼ੀ ਕੀਤੀ। ਸਾਰੇ ਰਿਸ਼ਤੇਦਾਰ ਆਪਸ ਵਿੱਚ ਮਿਲੇ। ਜੈਰਾਮ ਜੀ ਨੇ ਸਾਰਿਆਂ ਦਾ ਆਦਰ ਕੀਤਾ, ਉਹਨਾਂ ਨੂੰ ਜਲ ਪਾਣੀ ਛਕਾਇਆ। ਜੈਰਾਮ ਜੀ ਬਾਹਰੋਂ ਆਏ ਤੇ ਉਹਨਾਂ ਨੇ ਸਭ ਨੂੰ ਪ੍ਰਣਾਮ ਕੀਤਾ। ਜਦੋਂ ਸਾਰੇ ਆਏ ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਹੱਟ ਸਾਹਿਬ ਸਨ। ਆ ਕੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਤਾ ਮਹਿਤਾ ਕਾਲੂ ਜੀ ਦੇ ਚਰਨਾਂ ਨੂੰ ਹੱਥ ਲਾਏ ਤਾਂ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਜੱਫੀ ਪਾ ਲਈ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਮੱਥਾ ਚੁੰਮਿਆ। ਜਦੋਂ ਉਹਨਾਂ ਨੇ ਗੁਰੂ ਸਾਹਿਬ ਦੇ ਮੁਖ ਨੂੰ ਦੇਖਿਆ ਤਾਂ ਉਹਨਾਂ ਨੂੰ ਬੜਾ ਸੁੱਖ ਮਿਲਿਆ। ਉਹਨਾਂ ਨੇ ਬੜੇ ਉਮੰਗ ਨਾਲ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪਿਆਰ ਕੀਤਾ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਦੱਸੋ ਕਿ ਰਾਏ ਬੁਲਾਰ ਜੀ ਦਾ ਕੀ ਹਾਲ ਹੈ? ਜੇ ਰਾਏ ਬੁਲਾਰ ਜੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੜਾ ਪਿਆਰ ਕਰਦੇ ਸਨ ਤੇ ਗੁਰੂ ਸਾਹਿਬ ਵੀ ਰਾਏ ਬੁਲਾਰ ਜੀ ਨੂੰ ਬੜਾ ਪਿਆਰ ਕਰਦੇ ਸਨ। ਗੁਰੂ ਸਾਹਿਬ ਕਹਿਣ ਲੱਗੇ, ਦੱਸੋ ਰਾਏ ਬੁਲਾਰ ਜੀ ਦਾ ਕੀ ਹਾਲ ਹੈ? ਜਦੋਂ ਮਹਿਤਾ ਕਾਲੂ ਜੀ ਨੇ ਸੁਣਿਆ ਕਿ ਗੁਰੂ ਸਾਹਿਬ ਪੁੱਛ ਰਹੇ ਨੇ ਕਿ ਰਾਏ ਬੁਲਾਰ ਜੀ ਦਾ ਕੀ ਹਾਲ ਹੈ, ਤਾਂ ਉਹਨਾਂ ਨੂੰ ਚੇਤੇ ਆ ਗਿਆ ਕਿ ਰਾਏ ਬੁਲਾਰ ਜੀ ਨੇ ਮੈਨੂੰ ਕਿਹਾ ਸੀ ਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮੇਰੇ ਵੱਲੋਂ ਜਾ ਕੇ ਉਹਨਾਂ ਨੂੰ ਮੱਥਾ ਟੇਕੀਂ। ਤਾਂ ਮਹਿਤਾ ਕਾਲੂ ਜੀ ਕਹਿਣ ਲੱਗੇ, ਪੁੱਤਰ, ਮੈਨੂੰ ਤਾਂ ਇੱਕ ਗੱਲ ਦਾ ਚੇਤਾ ਹੀ ਭੁੱਲ ਗਿਆ ਸੀ, ਸਗੋਂ ਤੁਸੀਂ ਪੁੱਛ ਕੇ ਮੈਨੂੰ ਯਾਦ ਕਰਾ ਦਿੱਤਾ। ਪ੍ਰਭੂ ਦੀ ਕਿਰਪਾ ਨਾਲ ਰਾਏ ਬੁਲਾਰ ਜੀ ਬਿਲਕੁਲ ਰਾਜੀ ਖੁਸ਼ੀ ਹੈ, ਪਰ ਪੁੱਤਰ ਪਤਾ ਨਹੀਂ ਕੀ ਗੱਲ ਹੈ, ਉਹ ਮੈਨੂੰ ਇੰਨਾ ਪਿਆਰ ਨਹੀਂ ਕਰਦੇ ਜਿੰਨਾ ਤੈਨੂੰ ਕਰਦੇ ਹੈ। ਉਹਨਾਂ ਦਾ ਤੇਰੇ ਨਾਲ ਜ਼ਿਆਦਾ ਪਿਆਰ ਹੈ, ਤੈਨੂੰ ਬੜਾ ਯਾਦ ਕਰਦੇ ਹੈ। ਉਹ ਇੰਨੇ ਪਿਆਰ ਵਿੱਚ ਆ ਗਏ, ਉਹ ਕਹਿਣ ਲੱਗੇ ਕਿ ਮੇਰੇ ਵੱਲੋਂ ਜਾ ਕੇ ਉਹਨਾਂ ਨੂੰ ਮੱਥਾ ਟੇਕੀਂ। ਉਹਨਾਂ ਨੂੰ ਦਿਨ ਰਾਤ ਤੁਹਾਡੇ ਦਰਸ਼ਨਾਂ ਦੀ ਲਾਲਸਾ ਰਹਿੰਦੀ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸੁਲਤਾਨਪੁਰ ਭੇਜਣ ਵਾਲੇ ਵੀ ਰਾਏ ਬੁਲਾਰ ਜੀ ਸਨ ਤੇ ਉਹਨਾਂ ਨੂੰ ਉਹਨਾਂ ਦੇ ਦਰਸ਼ਨਾਂ ਦੀ ਪਿਆਸ ਵੀ ਬੜੀ ਹੈ, ਕਿਉਂਕਿ ਉਹ ਤਲਵੰਡੀ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਸਨ ਦੇਖ ਸਕਦੇ। ਉਹਨਾਂ ਨੇ ਆਪ ਵਿਛੋੜੇ ਦੀ ਪੀੜ ਸਹੀ, ਪਰ ਉਹ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਸਨ ਦੇਖ ਸਕਦੇ, ਕਿਉਂਕਿ ਮਹਿਤਾ ਕਾਲੂ ਜੀ ਉਹਨਾਂ ਨੂੰ ਮਾੜਾ ਬੋਲਦੇ ਸਨ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੁਝ ਸਮਾਂ ਚੁੱਪ ਰਹੇ। ਫਿਰ ਗੁਰੂ ਸਾਹਿਬ ਮਾਤਾ ਤ੍ਰਿਪਤਾ ਜੀ ਕੋਲ ਗਏ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੀ ਮਾਤਾ ਜੀ ਦੇ ਚਰਨਾਂ ਤੇ ਮੱਥਾ ਰੱਖਿਆ ਤਾਂ ਮਾਤਾ ਜੀ ਨੇ ਉਹਨਾਂ ਨੂੰ ਆਪਣੀ ਛਾਤੀ ਨਾਲ ਲਾ ਲਿਆ। ਤਾਂ ਉਹਨਾਂ ਦੇ ਨੇਤਰਾਂ 'ਚ ਵਿਰਾਗ ਆ ਗਿਆ ਤੇ ਉਹਨਾਂ ਦਾ ਹਿਰਦਾ ਸ਼ਾਂਤ ਹੋ ਗਿਆ ਤੇ ਖੁਸ਼ੀ ਦਾ ਮੌਕਾ ਦੇਖ ਕੇ ਮਾਤਾ ਜੀ ਨੇ ਛੇਤੀ ਛੇਤੀ ਹੰਝੂ ਪੂੰਝ ਲਏ।
ਉਹ ਕਹਿਣ ਲੱਗੇ, ਅੱਜ ਤਾਂ ਦੇਵਗਤੀ ਨਾਲ ਹੀ ਪੁੱਤਰ ਦਾ ਮੇਲ ਹੋਇਆ, ਮੌਕਾ ਮਿਲਿਆ, ਨਹੀਂ ਤਾਂ ਕਿਵੇਂ ਮੇਲ ਹੋਣਾ ਸੀ। ਫਿਰ ਵੀ ਮੈਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੀ ਸਮਝਦੀ ਹਾਂ। ਮੈਂ ਘੱਟੋ ਘੱਟ ਆਪਣੇ ਪੁੱਤਰ ਦੀ ਸਗਾਈ ਤਾਂ ਵੇਖਣ ਆ ਗਈ ਹਾਂ। ਗੁਰੂ ਸਾਹਿਬ ਤੋਂ ਬਾਰ-ਬਾਰ ਮਾਤਾ ਜੀ ਬਲਿਹਾਰ ਜਾਂਦੇ ਹੈ। ਮਾਤਾ ਤ੍ਰਿਪਤਾ ਜੀ ਤ੍ਰਿਪਤ ਨਹੀਂ ਹੋ ਰਹੇ। ਉਹਨਾਂ ਦੇ ਦਰਸ਼ਨ ਕਰਕੇ, ਉਹਨਾਂ ਦੇ ਮੁਖੜਾ ਦੇਖ ਦੇਖ ਕੇ ਮਾਤਾ ਜੀ ਤ੍ਰਿਪਤ ਨਹੀਂ ਹੋ ਰਹੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੁੱਖਾਂ ਦੇ ਦਾਤੇ ਉੱਠੇ, ਆਪਣੇ ਮਾਤਾ ਜੀ ਨੂੰ ਮਿਲ ਕੇ ਅੱਗੇ ਵਧੇ ਤੇ ਗੁਰੂ ਸਾਹਿਬ ਨੇ ਆਪਣੇ ਚਾਚੇ ਨੂੰ ਮੱਥਾ ਟੇਕਿਆ ਤੇ ਬੜੇ ਪਿਆਰ ਨਾਲ ਚਾਚਾ ਜੀ ਨੇ ਉਹਨਾਂ ਨੂੰ ਆਪਣੇ ਗਲੇ ਲਾਇਆ। ਚਾਚਾ ਜੀ ਗੁਰੂ ਸਾਹਿਬ ਨੂੰ ਆਪਣੇ ਗਲੇ ਨਾਲ ਲਾ ਕੇ ਉਹਨਾਂ ਨੂੰ ਆਪਣੇ ਤੋਂ ਵੱਖਰਾ ਨਹੀਂ ਸਨ ਕਰ ਰਹੇ। ਗੁਰੂ ਸਾਹਿਬ ਦੇ ਚਾਚਾ ਜੀ ਉਹਨਾਂ ਨੂੰ ਕੰਨ ਵਿੱਚ ਕਹਿਣ ਲੱਗੇ, ਤੁਸੀਂ ਸਾਡੀ ਕੁਲ ਵਿੱਚ ਜਨਮ ਲੈ ਕੇ ਸਾਡੀ ਕੁਲ ਦਾ ਭਲਾ ਕਰ ਦਿੱਤਾ, ਅੱਗੋਂ ਤਾਂ ਪਰਮੇਸ਼ਵਰ ਹੀ ਜਾਣਦਾ ਹੈ। ਫੇਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਨਾਨਾ ਜੀ ਕੋਲ ਗਏ। ਗੁਰੂ ਸਾਹਿਬ ਨੇ ਆਪਣੇ ਨਾਨਾ ਜੀ ਨੂੰ ਨਮਸਕਾਰ ਕੀਤੀ ਤੇ ਉਹਨਾਂ ਨੇ ਉਹਨਾਂ ਨੂੰ ਆਪਣੇ ਗਲੇ ਨਾਲ ਲਾਇਆ। ਉਹਨਾਂ ਨੂੰ ਬੜੀ ਠੰਡ ਪਈ ਤੇ ਉਹਨਾਂ ਦੇ ਅੱਖਾਂ ਵਿੱਚ ਵੈਰਾਗ ਆ ਗਿਆ। ਉਹ ਆਪਣੀ ਗਲਵਕੜੀ ਵਿੱਚੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਨਹੀਂ ਸਨ ਛੱਡ ਰਹੇ। ਨਾਨਾ ਜੀ ਦਾ ਉਹਨਾਂ ਨਾਲ ਬੜਾ ਪ੍ਰੇਮ ਸੀ। ਫੇਰ ਗੁਰੂ ਸਾਹਿਬ ਆਪਣੇ ਨਾਨੀ ਜੀ ਕੋਲ ਗਏ। ਨਾਨੀ ਜੀ ਨੇ ਉਹਨਾਂ ਨਾਲ ਗਲਵਕੜੀ ਪਾਈ। ਉਹਨਾਂ ਦੇ ਨਾਨੀ ਜੀ ਵੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੜਾ ਪ੍ਰੇਮ ਕਰਦੇ ਸਨ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।